ਹਾਂਜੀ ਬਾਬੇ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਘਰ ਪਰਿਵਾਰ ਸੈੱਟ ਨੇ ਵੀ, ਜਾਨਵਰ ਸੈੱਟ ਨੇ ਬਾਬਿਓ? ਤੇ ਬਹੁਤ ਦਿਨਾਂ ਬਾਅਦ ਆਏ ਆ ਬਾਬਿਓ ਵੀਡੀਓ ਲੈ ਕੇ ਤੁਹਾਡੇ ਕੋਲੇ। ਤੇ ਬਾਬਿਓ ਤੁਹਾਨੂੰ ਜਾਨਵਰ ਦਿਖਾਵਾਂ, ਨਵੇਂ ਲਿਆਂਦੇ ਆਪਾਂ। ਤੇ ਦੇਖੋ ਬਾਬਿਓ ਜਾਨਵਰ ਆਪਣੇ। ਆਹ ਲਿਆਂਦੀ ਬਾਬਿਓ ਮੇਮਣੀ ਸਿਰਾ ਬਾਬਿਓ, ਇੱਕ ਤਾਂ ਇਹ ਲਿਆਂਦੀ ਬਾਬਿਓ। ਤੇ ਮੈਂ ਕਿਹਾ ਯਾਰ ਲਈ ਲੱਗੇ ਤੇ ਉਹ ਉੱਥੇ ਲੱਗੇ ਰਹਿਣ ਲੱਗ ਗਏ ਬਾਬਿਓ। ਹੁਣ ਐ ਨਹੀਂ ਪਤਾ ਯਾਰ ਗਏ ਕਿੱਧਰ ਹੈਗੇ। ਟੋਕਰੇ ਜਾਂਡੇ ਉਂਡੇ ਵੀ ਲਾਏ ਉਹਨੇ ਲੱਗਿਆ ਨੇ, ਤੇ ਹੁਣ ਐ ਨਹੀਂ ਪਤਾ ਯਾਰ ਗਏ ਕਿੱਧਰ ਉਹ, ਕੋਈ ਹਿਸਾਬ ਜਿਹਾ ਨਹੀਂ ਆਉਂਦਾ। ਭਾਣੇ ਨੇ ਪਾਣੀ ਕਿੱਧਰ ਭੱਜ ਜਾਂਦੇ ਆ। ਕਾਹ ਲਿਆਂਦੀ ਬਾਬਿਓ ਆਪਾਂ, ਉੱਥੇ ਲਾ ਕੇ ਰਹਿਣ ਲੱਗ ਗਏ। ਤੇ ਇੰਨੇ ਜਾਨਵਰ ਲਿਆਂਦੇ ਤੇ ਚੀਨੇ ਵੀ ਦਿਖਾਉਣੇ ਆ ਬਾਬੇ ਤੁਹਾਨੂੰ, ਚੀਨੇ ਵੀ ਦਿਖਾਉਣੇ ਹੈਗੇ, ਖੜ ਜਾਓ। ਤੇ ਮੁਰਗੇ ਆਪਾਂ ਚੂਚੇ ਚੂਚੇ ਤੁਹਾਨੂੰ ਦਿਖਾਵਾਂ ਬਾਬੇ, ਉਹ ਕਿੱਡੇ ਕਿੱਡੇ ਹੋ ਗਏ, ਲੜਦੇ ਲੜਨ ਵੀ ਲੱਗ ਗਏ ਬਾਬੇ। ਤੇ ਯਾਰ ਮੈਂ ਨਾ ਕੰਮ ਕੁੰਮ ਉਲਝਿਆ ਰਹਿੰਦਾ, ਵੀਡੀਓ ਤੁਹਾਡੇ ਕੋਲ ਆਉਂਦੀ ਨਹੀਂ, ਤਾਂ ਕਰਕੇ ਗੁੱਸਾ ਨਾ ਮੰਨਿਓ ਵੀ ਵੀਡੀਓ ਨਹੀਂ ਪਾਉਂਦਾ। ਆਹ ਵੇਖੋ ਬਾਬਿਓ, ਦੇਖੋ ਮੰਜੇ ਥੱਲੇ ਵੜ ਗਏ। ਹੁਣ ਦੇਖੋ ਬਾਬੇ ਆਪਣੇ ਕਿੱਡੇ ਕਿੱਡੇ ਹੋਏ ਜਾਨਵਰ, ਚੂਚੇ ਤੇ ਮੁਰਗੀ। ਹਾਂ ਚੂਚਾ ਬਾਬੇ। ਤੇ ਕਬੂਤਰਾਂ ਕਨੀ ਚੱਲਦੇ ਆ, ਆਜੋ ਕਬੂਤਰਾਂ ਕਨੀ ਚੱਲਦੇ ਆ ਬਾਬਿਓ। ਤੇ ਹੋਰ ਇਹ ਲਓ ਵੀ ਕਬੂਤਰ ਦਿਖਾਉਣੇ ਆ ਤੁਹਾਨੂੰ। ਇੱਕ ਰਹਿ ਗਿਆ ਯਾਰ ਬਾਬਿਓ, ਲਿਆਂਦੇ ਆ ਦੋ ਸੀਗੇ ਮੈਂ, ਪਰ ਰਹਿ ਇੱਕ ਗਿਆ ਯਾਰ। ਹੋਰ ਯਾਰ ਬਾਬਿਓ ਵੇਖੋ, ਦੇਖੋ ਬਾਬੇ ਕਬੂਤਰ ਸਿਰਾਣਾ ਇਹ ਰਹਿ ਗਿਆ ਬਾਬੇ ਯਾਰ। ਇਹ ਲਿਆਂਦਾ ਆਪਾਂ ਮਨਪ੍ਰੀਤ ਤੋਂ ਕਬੂਤਰ, ਫੜ ਕੇ ਦਿਖਾਉਣੇ ਆ ਤੁਹਾਨੂੰ ਬਾਬਿਓ। ਮਨ ਵਾਲਾ ਮਨਪ੍ਰੀਤ, ਬਾਕੀ ਤੁਸੀਂ ਜਾਣਦੇ ਹੋਵੋਗੇ। ਉੜਦਾ ਉੜਦਾ ਨਿਕਲਣਾ ਆ ਬਾਬੇ ਨੂੰ। ਕਿਆ ਛੱਡ ਪਰੇ ਬਾਬੇ, ਨਿਕਲ ਜੂ ਫਿਰ। ਕਬੂਤਰ ਤੇਜ਼ ਵਾਲਾ, ਟੰਬੇ ਟੁੰਬੇ ਪਾਉਣਾ ਵਿੱਚ ਬੈਠਾ ਰਹੂਗਾ। ਤੇ ਕਬੂਤਰੀ ਚੱਕ ਲਿਆਉਣੇ ਬਾਬੇ ਆਪਾਂ, ਕਬੂਤਰੀ ਨਿਕਲ ਗਈ ਯਾਰ, ਦੋ ਲਿਆਂ ਦੋ ਲਿਆਂਦੇ ਸੀ ਬਾਬੇ। ਦੱਸਾਂ ਕੀ ਗੱਲ ਹੈ ਯਾਰ ਬਾਬੇ, ਉਹ ਜਿਹੜਾ ਮਨਪ੍ਰੀਤ ਹੈ ਮਨ ਵਾਲਾ ਬੰਦਾ ਬਹੁਤ ਵਧੀਆ ਬਾਬੇ। ਵੀਡੀਓ ਸਿਰਾ ਹੁੰਦੀਆਂ ਯਾਰ, ਆਪਾਂ ਬੇਕਾਰ ਨਹੀਂ ਕਹਿੰਦੇ ਕਿਸੇ ਨੂੰ, ਵੀਡੀਓ ਘੈਂਟ ਪਾਉਂਦਾ ਉਹ। ਮੈਂ ਤਾਂ ਫੁੱਦੂ ਹੀ ਆ ਇਹ, ਮੈਂ ਤਾਂ ਕੱਲ੍ਹ ਦਾ ਨਿਆਣਾ ਉਹੀ ਹਵਾ ਕਰੀ ਜਾਂਦਾ, ਹਵਾ ਮੈਂ ਕਰਦਾ ਨਹੀਂ ਬਾਬਿਓ। ਹਾਂ ਆਪਾਂ ਐਵੇਂ ਕਹਿ ਦਈਏ, ਕੀ ਫਾਇਦਾ ਹੈ ਬਾਬੂ, ਕੀ ਖੱਟ ਲਾਂਗੇ ਗੱਪ ਮਾਰੇ 'ਚ, ਤੈਨੂੰ ਗੱਪ ਨਹੀਂ ਮਾਰਦੇ, ਠੀਕ ਹੈ। ਕੀ ਖੱਟ ਲਾਂਗੇ ਦੱਸੋ ਗੱਪ ਮਾਰੇ ਜੇ, ਕੱਖ ਤੇ ਗਵਾਰ ਨਹੀਂ ਉਹ ਕਿੱਡੀ ਦੇਖੋ। ਹੋਰ ਯਾਰ ਬਾਬੇ ਬਾਹਲਾ ਕੰਮ ਵਧੀਆ ਜਾਂਦਾ ਪੈ ਸੱਟਾਂ ਹੀ ਵੱਜੀ ਜਾਂਦੀਆਂ ਯਾਰ ਬਾਬੇ। ਤੇ ਆਪਾਂ ਯਾਰ ਦੁਕਾਨ ਤੇ ਜਾ ਕੇ ਆਉਣਾ ਸੀ ਨਾ, ਦੁਕਾਨ ਤੇ ਵੀ ਜਾਈ ਅੱਗੇ।
ਦੁਕਾਨ ਤੇ ਵੀ ਜਾਈ ਅੱਗੇ ਬਾਬਿਓ। ਹੋਰ ਯੋਂਗੇ ਤੇ ਯੋਂਗਾ ਲਿਆ ਚੱਕ ਬਾਬਿਓ, ਤੇ ਦੁਕਾਨ ਤੇ ਵੀ ਜਾਈ ਅੱਗੇ, ਦੁਕਾਨ ਤੇ ਜਾਇਆ ਅੱਗੇ ਬਾਬਿਓ। ਬਾਹਾਂ ਬੂਹਾਂ ਜੀਆਂ ਸਾਰੀਆਂ ਲਿਬੜ ਗਈਆਂ ਮੇਰੀਆਂ ਆਪ। ਹੋਰ ਯਾਰ ਬਾਬਿਓ, ਚਲੋ ਦੁਕਾਨ ਤੇ ਜਾ ਆਉਣੇ ਆਪਾਂ। ਤੇ ਵੀਡੀਓ ਤਾਂ ਆਉਂਦੀ ਹੋਊਗੀ ਤੁਹਾਡੇ ਕੋਲੇ ਬਾਬਿਓ। ਅੱਖ ਵੇਖਿਓ ਮੇਰੀ, ਹੋਰ ਹੋਰ ਹੀ ਲੱਗਦਾ ਨਾ ਜਾ ਕਬੂਤਰ ਗਾਹ ਪਾਈ ਜਾਂਦਾ ਖੁੱਡੇ 'ਚ। ਇੱਕ ਮਿੰਟ ਬਾਬੇ, ਗੇਟ ਖੋਲ ਲਗੇ, ਗੇਟ ਗੇਟ ਖੋਲ ਲੱਗੇ ਗੇਟ। ਤੇ ਬਾਬੇ ਹੁਣ ਚੱਲਦੇ ਆਪਾਂ ਇੱਧਰ ਗੇੜਾ ਸ਼ੇੜਾ ਮਾਰ ਕੇ ਆਉਣੇ।